ਮੰਮੀ ਜੀ।
ਹਾਂਜੀ।
ਆ ਗਏ ਪਾਠ ਤੋਂ ਤੁਸੀਂ?
ਹਾਂ, ਮੈਂ ਹਜੇ ਹੁਣੇ ਆਈ ਹਾਂ।
ਮੰਮੀ, ਮੈਂ ਚਾਹ ਲੱਗੀ ਸੀ ਬਣਾਉਣ।
ਨਹੀਂ, ਚਾਹ ਦੀ ਮੈਨੂੰ ਲੋੜ ਨਹੀਂ, ਮੈਂ ਉੱਥੋਂ ਪੀ ਕੇ ਆਈ ਹਾਂ ਕੀਰਤਨ ਤੋਂ ਹਜੇ।
ਅੱਛਾ।
ਤੇ ਹਾਂ,
ਮੈਂ ਸੋਚਿਆ ਜੇ ਤੁਸੀਂ ਪੀਣੀ ਆ ਤੇ ਮੈਂ ਬਣਾ ਦਿੰਨੀ ਆ।
ਨਹੀਂ ਨਹੀਂ, ਜੇ ਮੈਨੂੰ ਲੋੜ ਹੋਏਗੀ ਮੈਂ ਆਪੇ ਬਣਾ ਕੇ ਪੀ ਲਾਂਗੀ।
ਠੀਕ ਹੈ ਮੰਮੀ। ਹਾਂ, ਕੋਈ ਗੱਲ ਨਹੀਂ। ਜੇ ਮੈਂ ਆਪਣੀ ਚਾਹ ਬਣਾ ਕੇ ਪੀ ਲਾਂ ਤੇ ਫਿਰ ਕਹਿ ਦਿੰਦੇ ਮੈਨੂੰ ਪੁੱਛਿਆ ਨਹੀਂ ਹੈ, ਤੇ ਜੇ ਪੁੱਛੋ ਤੇ ਫਿਰ ਕਹਿ ਦਿੰਦੇ ਮੈਂ ਹਜੇ ਨਹੀਂ ਪੀਣੀ ਹੈਗੀ, ਮੈਂ ਹੁਣੇ ਪੀਤੀ ਹਲੇ, ਮੈਂ ਨਾ ਆਪ ਬਣਾ ਕੇ ਪੀ ਲੂੰਗੀ। ਮੰਮੀ ਜੀ ਦੀ ਵੀ ਕੋਈ ਸਮਝ ਨਹੀਂ ਆਉਂਦੀ। ਚੱਲ ਮਣਾ, ਮੈਂ ਤੇ ਪੀਵਾਂ। ਲਾਚੀਆਂ ਵਿੱਚ ਪਾ ਦੇਣਾ, ਪਾਣੀ ਪਾ।
ਵਿਮਲ ਕਹਿੰਦੀ ਸੀ ਮੈਂ ਆਣਾ ਮੈਂ, ਹਜੇ ਤੱਕ ਆਈ ਨਹੀਂ। ਮੈਂ ਕਦੋਂ ਦੀ ਸਗੋਂ ਉਡੀਕਣ ਡਈ ਹਾਂ। ਕਹਿੰਦੀ ਤੇ ਹੈ ਮੈਂ ਆਨੀ ਆਂ, ਵੇਖੋ ਹੁਣ ਕਿਹੜੇ ਵੇਲੇ ਆਉਂਦੀ ਹੈ।
ਲੈ ਮੰਮੀ ਜੀ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਈ?
ਬਸ ਵਧੀਆ।
ਮੈਂ ਤਾਂ ਉਡੀਕਣ ਡਈ ਸੀ ਤੈਨੂੰ, ਕਦੋਂ ਦੀ ਮੈਂ ਉਡੀਕਣ ਡਈ ਹਾਂ ਅੱਜ।
ਬਸ ਏਦਾਂ ਹੀ ਤਿਆਰੀਆਂ ਕਰਦੇ ਕਰਦੇ, ਆਹ ਚੀਜ਼ ਰੱਖ, ਉਹ ਰੱਖ, ਤੇ ਟਾਈਮ ਲੱਗ ਜਾਂਦਾ ਆ।
ਹਾਂ, ਹੋਰ ਸੁਣਾ, ਘਰ ਸਭ ਠੀਕ ਠਾਕ, ਪਰਿਵਾਰ ਸਾਰਾ ਠੀਕ ਠਾਕ ਹੈ?
ਸਭ ਵਧੀਆ, ਤੁਸੀਂ ਸੁਣਾਓ?
ਹਾਂ।
ਠੀਕ ਹੋ?
ਮਸਾਂ ਹੀ ਮਸਾਂ ਹੀ ਕਿਤੇ ਜੀ ਕੀਤਾ ਆਉਣ ਤੇ।
ਕੀ ਕਰਾਂ ਮੰਮੀ ਜੀ, ਆ ਵੀ ਦੋ ਚਾਰ ਛੁੱਟੀਆਂ ਸੀ ਇਹਨਾਂ ਦੀਆਂ ਆਫਿਸ ਤੋਂ, ਤੇ ਮੈਂ ਕਹਿੰਦੇ ਫਿਰ ਚੱਲ ਜਾ ਤੂੰ 2 ਦਿਨ ਹੋ ਆ ਫਿਰ। ਤੇ ਮੈਂ ਤਾਂ ਕਰਕੇ ਆ ਗਈ। ਤੁਹਾਨੂੰ ਪਤਾ ਨਾ ਮੰਮੀ, ਸਾਰਾ ਦਿਨ ਕੰਮ ਕਰਦੇ ਕਰਦੇ ਨਾ ਥੱਕ ਜਾਈਦਾ। ਜੋ ਸਵੇਰ ਤੋਂ ਉੱਠਦੀ ਆ, ਬਸ ਕਦੋਂ ਰਾਤ ਪੈ ਜਾਂਦੀ ਆ ਕੋਈ ਪਤਾ ਨਹੀਂ ਲੱਗਦਾ। ਹੈਂ, ਸਵੇਰੇ ਉੱਠੋ, ਪਹਿਲੇ ਇਹਨਾਂ ਨੂੰ ਚਾਹ ਪਾਣੀ, ਫਿਰ ਮੰਮੀ ਹੋਣਾਂ ਨੂੰ ਚਾਹ ਪਾਣੀ, ਫਿਰ ਇਹਨਾਂ ਦੇ ਆਫਿਸ ਦਾ ਟਿਫਨ ਤਿਆਰ ਕਰੋ, ਫਿਰ ਬੱਚਿਆਂ ਦੇ ਸਕੂਲ ਦੇ ਟਿਫਨ ਤਿਆਰ ਕਰੋ, ਫਿਰ ਉਹਨਾਂ ਜਿੰਨਾ ਚਿਰ ਕੰਮ ਕਾਰ ਬਾਕੀ ਮੁੱਕਦਾ ਵਾ ਤੇ ਓਨਾ ਚਿਰ ਫਿਰ ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਂਦਾ ਵਾ, ਉਹ ਵੀ ਬੱਚਿਆਂ ਨੂੰ ਫਿਰ ਰੋਟੀ ਪਾਣੀ ਦਓ। ਮੈਂ ਤੇ ਥੱਕ ਗਈ ਆ ਫਿਰ।
ਹੋਰ ਕੀ, ਥੱਕ ਜਾਂਦਾ ਬੰਦਾ ਕਿ ਸਾਰਾ ਸਾਰਾ ਦਿਨ ਹੀ, ਹੋਰ ਕੀ।
ਤਾਂ ਹੀ ਤੇ ਮੰਮੀ ਮੈਂ ਐਨੂੰ ਆ ਗਈ ਆ ਕਿ ਚਾਰ ਦਿਨ ਨਾ ਤੁਹਾਡੇ ਕੋਲ ਰਹਿ ਕੇ ਜਾਨੀ ਆ।
ਅੱਛਾ।
ਹੋਰ ਭਾਬੀ ਕਿੱਥੇ ਗਏ?
ਆਹ ਭਾਬੀ ਉਹ ਚੌਂਕੇ ਰਸੋਈ ਚ ਹੋਣੀ ਹੈ।
ਅੱਛਾ ਅੱਛਾ। ਹੋਰ ਠੀਕ ਠਾਕ ਸਭ ਘਰ?
ਹਾਂ, ਸਭ ਠੀਕ ਠਾਕ ਹੈ।
ਵੀਰੇ ਹੁਣ ਠੀਕ ਨੇ?
ਹਾਂ। ਮੈਂ ਤਾਂ ਤੈਨੂੰ ਕਦੋਂ ਦੀ ਉਡੀਕਣ ਡਈ ਸਾਂ, ਤੂੰ ਲੇਟ ਕਿਉਂ ਹੋ ਗਈ?
ਉਹ ਮੰਮੀ ਜੀ, ਤੁਹਾਨੂੰ ਪਤਾ ਤੇ ਹੈਗਾ ਵਾ, ਜੋ ਘਰ ਕੰਮ ਕੁਮ ਕਰਦੇ ਕੁਰਦੇ, ਚੀਜ਼ਾਂ ਚੂਜ਼ਾਂ ਰੱਖਦੇ ਰੁਖਦੇ, ਫਿਰ ਲੇਟ ਹੋ ਜਾਂਦੀ ਆ। ਕੱਲੀ ਤੇ ਹੈਗੀ ਆ। ਤੇ ਮੈਂ ਤੇ ਅੱਗੇ ਸੋਚਣ ਡਈ ਸੀ, ਮੰਮੀ ਜੀ ਕਹਿੰਦੇ ਹੋਣੇ ਕਿੱਥੇ ਰਹਿ ਗਈ, ਤੇ ਕਹਿੰਦੀ ਮੈਂ ਤੁਰ ਪਈ ਆ, ਬਸ ਆਉਣ ਲੱਗੀ ਆ। ਤੁਰਦਿਆਂ ਤੁਰਦਿਆਂ ਵੀ ਅੱਧਾ ਪੌਣਾ ਘੰਟਾ ਘਰ ਚ ਲੱਗ ਹੀ ਜਾਂਦਾ ਵਾ।
ਆਹੋ, ਉਹ ਤੇ ਹੈਗਾ ਹੀ ਹੈ ਫਿਰ ਹੁਣ।
ਹੋਰ ਫਿਰ ਮੈਂ ਰਹਿਣਾ ਵੀ ਸੀ ਨਾ।
ਅੱਛਾ।
ਆ ਵੇਖੋ, ਤਾਂ ਹੀ ਤੇ ਮੈਂ ਬੈਗ ਲਿਆਈ ਆ, ਉਹ ਸਮਾਨ ਸਮੂਨ ਵੀ ਰੱਖਣਾ ਪਿਆ।
ਅੱਛਾ, ਰਹਿਣ ਵਾਸਤੇ ਆਈ ਹੈ?
ਰਹਿਣਾ ਹੀ ਕੀ ਕੀ ਮੰਮੀ ਦੱਸਾਂ ਤੁਹਾਨੂੰ, ਮੈਂ ਬੜਾ ਹੀ ਥੱਕ ਜਾਂਦੀ ਸਾਰਾ ਦਿਨ ਉੱਥੇ। ਤੁਹਾਨੂੰ ਪਤਾ ਸਵੇਰੇ ਜਿਉਂ ਉੱਠਦੀ ਆ, ਸ਼ਾਮਾਂ ਕਦੋਂ ਪੈ ਜਾਂਦੀਆਂ ਕੋਈ ਪਤਾ ਨਹੀਂ ਲੱਗਦਾ।
ਪਹਿਲੇ ਸਵੇਰੇ ਉੱਠੋ, ਸਾਰਿਆਂ ਨੂੰ ਚਾਹ ਪਾਣੀ ਦਿਓ, ਓਨਾ ਚਿਰ ਇਹਨਾਂ ਦਾ ਆਫਿਸ ਦਾ ਟਾਈਮ ਹੋ ਜਾਂਦਾ, ਬੱਚਿਆਂ ਦੇ ਸਕੂਲ ਦਾ ਟਾਈਮ ਹੋ ਜਾਂਦਾ, ਇਹਨਾਂ ਦੇ ਟਿਫਨ ਬਣਾਓ, ਬੱਚਿਆਂ ਦੇ ਟਿਫਨ ਬਣਾਓ, ਸਾਰਾ ਦਿਨ ਬਸ ਇਸ ਤੇ ਲੱਗੀ ਰਹਿੰਦੀ। ਹਜੇ ਘਰ ਦੇ ਕੰਮ ਸਾਰੇ ਮੁੱਕਦੇ ਨਹੀਂ ਆ ਤੇ ਬੱਚਿਆਂ ਦੇ ਆਉਣ ਦਾ ਫੇਰ ਟਾਈਮ ਹੋ ਜਾਂਦਾ ਵਾ, ਫੇਰ ਉਹਨਾਂ ਨੂੰ ਰੋਟੀ ਪਾਣੀ ਦਿਓ, ਫੇਰ ਰਾਤ ਦਾ ਕਰਨ ਲੱਗ
ਕੱਲਾ ਬੰਦਾ ਹੋਵੇ ਫਿਰ ਬੰਦਾ ਥੱਕ ਹੀ ਜਾਂਦਾ, ਕੀ ਕਰੇ।
ਉਹੀ ਨਾ, ਮੈਂ ਤੇ ਬਹੁਤ ਜ਼ਿਆਦਾ ਥੱਕ ਗਈ ਸੀ, ਤਾਂ ਹੀ ਫਿਰ ਇਹ ਕਹਿਣ ਲੱਗੇ ਕਿ ਕੋਈ ਨਹੀਂ, ਮੈਨੂੰ ਦੋ ਚਾਰ ਦਿਨ ਛੁੱਟੀਆਂ ਵਾ ਤੇ ਵੇਖ ਲੈ ਜਾ ਤੂੰ ਹੋ ਆ ਪੇਕੇ।
ਅੱਛਾ।
ਮੈਂ ਤੇ ਫਿਰ ਨਿਕਲਣ ਦੀ ਕੀਤੀ ਦਵਾ ਦਵ। ਅੱਛਾ। ਮੈਂ ਜਾਨੀ ਆ ਤੇ ਚਾਰ ਦਿਨ ਰਹਿ ਕੇ ਆਉਣੀ ਆ।
ਆਹੋ, ਚਲ ਚੰਗਾ ਕੀਤਾ ਈ ਸਗੋਂ ਆ ਗਈ ਚਾਰ ਦਿਨ।
ਸੌਖਾ ਸਾਹ ਆਊਗਾ।
ਹਾਂ, ਤੇ ਹੋਰ ਕੀ।
ਹੋਰ ਭਾਬੀ ਕਿੱਥੇ ਆ?
ਭਾਬੀ ਉਹ ਰਸੋਈ 'ਚ ਹੋਣੇ ਮੇਰਾ ਖਿਆਲ।
ਅੱਛਾ।
ਚਾਹ ਚੂਹ ਬਣਾਉਂਦੀ ਹੋਣੀ ਜੇ।
ਠੀਕ ਹੈ। ਹਾਂ। ਮੰਮੀ, ਘਰ ਤੇ ਆਪਣੀਆਂ ਪਕਾ ਪਕਾ ਬਥੇਰੀਆਂ ਖਾ ਲੀਆਂ। ਹੁਣ ਮੈਂ ਸੋਚਿਆ ਚੱਲ ਪੇਕੇ ਜਾਨੀ ਆ ਤੇ ਭਾਬੀ ਦੇ ਹੱਥ ਦੀਆਂ ਬਣੀਆਂ ਖਾਨੀ ਆ ਚਾਰ ਦਿਨ।
ਪੱਕੀਆਂ ਖਾਣੀ ਏ।
ਕੀ ਹੋਇਆ ਵਾ ਮੰਮੀ?
ਪੱਕੀਆਂ ਤੈਨੂੰ ਮਿਲਣਗੀਆਂ।
ਅੱਛਾ ਛੱਡੋ, ਭਾਬੀ ਹੈਗੇ ਕਿੱਥੇ ਨੇ?
ਭਾਬੀ ਕਿਚਨ 'ਚ ਹੈਗੀ ਹੈ।
ਅੱਛਾ ਚਲੋ, ਮੈਂ ਵੇਖ ਕੇ ਆਉਣੀ ਆ ਭਾਬੀ ਨੂੰ।
ਹਾਂ।
ਚਲੋ ਮੈਂ ਭਾਬੀ ਨੂੰ ਮਿਲ ਕੇ ਆਉਣੀ ਆ।
ਹਾਂ, ਚੱਲ।
ਲੈ, ਆ ਹੀ ਗਏ ਭਾਬੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਕੀ ਹਾਲ ਨੇ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ ਵਧੀਆ, ਆ ਜਾਓ, ਬਹਿ ਜਾਓ।
ਹੋਰ ਸੁਣਾਓ, ਪਰਿਵਾਰ ਠੀਕ ਠਾਕ ਆ?
ਹਾਂ, ਸਾਰੇ ਠੀਕ ਠਾਕ ਆ।
ਭਾਜੀ ਨੂੰ ਲੈ ਆਉਣਾ ਸੀ ਨਾਲ।
ਨਹੀਂ ਨਾ, ਫਿਰ ਜੇ ਭਾਜੀ ਵੀ ਨਾਲ ਆ ਜਾਂਦੇ, ਫਿਰ ਘਰ ਬੱਚਿਆਂ ਨੂੰ ਕਿਹਨੇ ਵੇਖਣਾ ਸੀ? ਉਹ ਕਹਿੰਦੇ ਕੋਈ ਨਹੀਂ, ਮੈਂ ਵੇਖਣਾ, ਚਾਰ ਦਿਨ ਸੰਭਾਲਦਾ ਵਾਂ, ਜਾ ਤੂੰ ਪੇਕੇ ਹੋ ਆ।
ਅੱਛਾ, ਰਹਿਣ ਆਏ ਹੋ ਦੀਦੀ?
ਹਾਂ, ਮੇਰਾ ਬੜਾ ਹੀ ਮਨ ਕਰਨ ਡਿਆ ਸੀ।
ਅੱਛਾ ਅੱਛਾ, ਤਾਂ ਹੀ ਬੈਗ ਲੈ ਕੇ ਆਏ ਹੋ।
ਕਿੰਨਾ ਚਿਰ ਤੇ ਹੋ ਗਿਆ ਮੈਂ ਆਈ ਨਹੀਂ, ਤੇ ਮੈਂ ਜੇ ਹੁਣ ਚੱਲੀ ਆ ਤੇ ਚਾਰ ਦਿਨ ਰਹਿ ਕੇ ਹੀ ਆਉਣੀ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਰਹੋ, ਤੁਹਾਡਾ ਆਪਣਾ ਘਰ ਆ। ਦੀਦੀ, ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਈ।
ਠੀਕ ਹੈ ਭਾਬੀ। ਮੰਮੀ, ਤੁਸੀਂ ਕਿਉਂ ਏਦਾਂ ਕਰੀ ਜਾਂਦੇ ਜੇ? ਕੀ ਹੋਇਆ ਵਾ?
ਕੁਛ ਨਹੀਂ ਧੀਏ, ਕੀ ਹੋਣਾ ਕੀ ਹੈ, ਤੈਨੂੰ ਪਤਾ ਫਿਰ ਘਰ ਦੇ ਘਰੇਲੂ ਕੰਮ ਆ। ਮੈਨੂੰ ਤੇ ਆਪ ਅੱਗੇ ਰੋਟੀ ਪਾਣੀ ਤੇ ਮਸਾਂ ਹੀ ਮੈਂ ਆਪ ਆਪੇ ਪਕਾ ਕੇ ਖਾਂਦੀ ਹਾਂ।
ਆਪੇ ਪਕਾ ਕੇ ਖਾਂਦੇ ਹੋ?
ਹਾਂ।
ਕਿਉਂ, ਭਾਬੀ ਤੁਹਾਨੂੰ ਰੋਟੀ ਨਹੀਂ ਦਿੰਦੇ?
ਕਿੱਥੇ ਮੈਨੂੰ ਦਿੰਦੀ ਰੋਟੀ, ਉਹ ਹੈ ਕਹਿਣਾ। ਜਦੋਂ ਮੈਂ ਮੰਗਦੀ ਹਾਂ, ਉਦੋਂ ਇਹ ਕੰਮ ਕੁੰਮ 'ਚ ਲੱਗੀ ਹੁੰਦੀ ਹੈ, ਮੈਨੂੰ ਭੁੱਖ ਲੱਗੀ ਹੁੰਦੀ ਹੈ ਉੱਧਰੋਂ, ਤੇ ਇਹ ਕਹਿੰਦੀ ਮੈਂ ਕੰਮ ਕਰਕੇ ਫੇਰ ਦਿੰਦੀ ਹਾਂ। ਫਿਰ ਮੈਂ ਆਪੇ ਹੀ ਉੱਠਦੀ ਹਾਂ ਤੇ ਆਪੇ ਹੀ ਫਿਰ ਪਕਾ ਲੈਂਦੀ ਹਾਂ, ਕੀ ਕਰਾਂ ਫਿਰ ਹੁਣ? ਸਾਰਾ ਕੰਮ ਆਪੇ ਕਰ ਲੈਂਦੀ ਹਾਂ ਹੌਲੀ ਹੌਲੀ, ਫਿਰ ਕੀ ਕਰਾਂ ਬਸ।
ਲੈ, ਬਜ਼ੁਰਗ ਬੰਦੇ ਨੂੰ ਤੇ ਭੁੱਖ ਛੇਤੀ ਲੱਗ ਹੀ ਜਾਂਦੀ ਹੈ। ਤੇ ਭਾਬੀ ਕੰਮ ਬਾਅਦ ਚੋਂ ਕਰ ਲਿਆ ਕਰਨ, ਪਹਿਲੇ ਤੁਹਾਨੂੰ ਰੋਟੀ ਦੇ ਦਿਆ ਕਰਨ।
ਪਰ ਹੁਣ ਉਹ ਵੀ ਕੀ ਕਰੇ, ਉਹ ਵੀ ਕਹਿੰਦੀ ਮੈਂ ਬੱਚਿਆਂ ਵਾਲੀ ਹੈਗੀ ਹਾਂ, ਮੈਂ ਪਹਿਲਾਂ ਕਰ ਲਵਾਂ, ਫਿਰ ਬੱਚਿਆਂ ਨੇ ਆ ਜਾਣਾ। ਤੇ ਫਿਰ ਮੈਂ ਹੁਣ ਹੌਲੀ ਹੌਲੀ ਆਪੇ ਉੱਠ ਕੇ ਆਪੇ ਫੁਲਕੇ ਦੋ ਚਾਰ ਲਾਹ ਲੈਂਦੀ ਹਾਂ ਆਪਣੇ ਜੋਗੇ, ਕੀ ਕਰਾਂ।
ਨਹਾਣ ਵੜਦੀ ਆਂ ਤੇ ਕੱਪੜੇ ਆਪਣੇ ਆਪੇ ਧੋ ਲੈਂਦੀ ਆਂ ਹੌਲੀ ਹੌਲੀ।
ਆਹ ਕੀ ਗੱਲ ਹੋਈ? ਕੱਪੜੇ ਵੀ ਤੁਸੀਂ ਆਪ ਧੋਂਦੇ ਜੇ, ਰੋਟੀ ਵੀ ਤੁਸੀਂ ਆਪ ਪਕਾ ਕੇ ਖਾਂਦੇ ਜੇ, ਤੇ ਫਿਰ ਭਾਬੀ ਕੀ ਕਰਦੇ ਆ ਸਾਰਾ ਦਿਨ? ਉਹਨਾਂ ਦਾ ਆਪਣਾ ਕੰਮ ਹੀ ਨਹੀਂ ਮੁੱਕਦਾ।
ਕੀ ਕਰਾਂ ਫਿਰ ਹੁਣ ਮੈਂ ਦੱਸ? ਮੈਂ ਕੁਛ ਕਹਿ ਵੀ ਨਹੀਂ ਸਕਦੀ ਹੁਣ ਮੈਂ ਦੱਸ।
ਮੈਂ ਕਰਾਂ ਭਾਬੀ ਨਾਲ ਗੱਲ?
ਹਾਂ, ਪੁੱਛ ਲੈ ਭਲਾ, ਤੂੰ ਪੁੱਛ ਤੇ ਸਹੀ, ਕੋਈ ਗੱਲ ਗੁੱਲ ਕਰ, ਪੁੱਛ ਸੋ ਵੀ ਕਿਉਂ ਨਹੀਂ ਦਿੰਦੇ ਰੋਟੀ।
ਕੋਈ ਨਹੀਂ, ਮੈਂ ਭਾਬੀ ਜੀ ਨਾਲ ਕਰਦੀ ਹਾਂ ਗੱਲ।
ਲਓ ਦੀਦੀ, ਪੀ ਲਓ ਚਾਹ।
ਤੁਸੀਂ ਨਹੀਂ ਪੀਣੀ ਭਾਬੀ ਜੀ?
ਨਹੀਂ ਭਾਬੀ, ਹੁਣੇ ਚਾਹ ਪੀ ਕੇ ਹਟੀ ਆ ਮੈਂ। ਤੁਸੀਂ ਪੀ ਲਓ ਮੰਮੀ ਜੀ ਨਾਲ।
ਥੋੜੀ ਜਿਹੀ ਲੈ ਲਓ ਇਹ ਚੋਂ। ਕਿੰਨੀ ਕਿੰਨੀ ਚਾਹ ਵਾ ਇਹਦੇ?
ਕੋਈ ਨਹੀਂ, ਮੰਮੀ ਨੇ ਪੀ ਲੈਣੀ।
ਨਹੀਂ, ਮੈਂ ਨਹੀਂ ਪੀਣੀ ਚਾਹ, ਤੇ ਕੱਪ ਲੈ ਆ।
ਪੀ ਲਓ ਮੰਮੀ ਜੀ।
ਧੀਏ, ਆ ਤੂੰ ਆਈ ਆਂ ਤੇ ਮੈਨੂੰ ਚਾਹ ਜੁੜੀ ਆ, ਨਹੀਂ ਤੇ ਚਾਹ ਵੀ ਨਹੀਂ ਸੀ ਮੈਨੂੰ ਮਿਲਦੀ।
ਕਿਉਂ ਮੰਮੀ ਜੀ, ਭਾਬੀ ਜੀ ਤੁਹਾਨੂੰ ਦਿੰਦੇ ਨਹੀਂ ਚਾਹ?
ਨਾ, ਮੈਂ ਆਪੇ ਹੀ ਬਣਾ ਕੇ ਪੀਨੀ ਆਂ, ਰੋਟੀ ਵੀ ਮੈਂ ਆਪੇ ਬਣਾ ਕੇ ਖਾਨੀ ਆਂ।
ਆਹ ਕੀ ਗੱਲ ਹੋਈ?
ਸਾਰਾ ਦਿਨ ਤੇ ਉਹਦਾ ਆਪਣਾ ਨਹੀਂ ਕੰਮ ਮੁੱਕਦਾ।
ਤੇ ਕੋਈ ਨਹੀਂ, ਤੁਸੀਂ ਭਾਬੀ ਜੀ ਨੂੰ ਕਹਿ ਦਿਆ ਕਰੋ।
ਮੈਂ ਕਹਿੰਨੀ ਆਂ, ਉਹ ਕਹਿੰਦੀ ਮੈਂ ਆਹ ਕਰ ਲਵਾਂ, ਉਹ ਕਰ ਲਵਾਂ, ਫੇਰ ਮੈਂ ਤੁਹਾਨੂੰ ਬਣਾ ਕੇ ਦੇਨੀ ਆਂ। ਆ ਤੇ ਤੂੰ ਆਈ ਆਂ ਤੇ ਵਾਰੇ ਤੇਰੇ ਕਰਮਾਂ ਨਾਲ ਮੈਨੂੰ ਵੀ ਚਾਹ ਜੁੜ ਗਈ ਓ।
ਇਹ ਤੇ ਬੜੀ ਮਾੜੀ ਗੱਲ ਆ। ਚਾਹ ਪਾਣੀ ਤੇ ਉਹਨੂੰ ਦੇਣਾ ਚਾਹੀਦਾ ਨਾ ਭਾਬੀ ਨੂੰ ਤੁਹਾਨੂੰ ਚੰਗੀ ਤਰ੍ਹਾਂ। ਆਹ ਕੀ
ਮੈਂ ਦੱਸ ਕੀ ਕਵਾਂ ਮੈਂ ਇਹਨੂੰ?
ਚੱਲ ਕੋਈ ਗੱਲ ਨਹੀਂ, ਹੁਣ ਪੀ ਲਓ, ਫੜੋ। ਕੋਈ ਗੱਲ ਨਹੀਂ ਮੰਮੀ ਜੀ, ਪੀਓ ਚਾਹ ਤੁਸੀਂ। ਮੈਂ ਕਰਦੀ ਆ ਨਾ ਭਾਬੀ ਨਾਲ ਗੱਲ ਵੀ ਕੀ ਗੱਲ ਆ, ਤੁਹਾਨੂੰ ਕਿਉਂ ਨਹੀਂ ਰੋਟੀ ਪਾਣੀ ਦਿੰਦੇ ਟਾਈਮ ਨਾਲ ਉਹ।
ਆਹੋ ਭੈਣ, ਤੂੰ ਹੀ ਪੁੱਛ, ਜਾ ਕੇ ਪੁੱਛ ਧੀਏ।
ਕੋਈ ਗੱਲ ਨਹੀਂ, ਪੁੱਛ ਕੇ, ਮੈਨੂੰ ਕਿਹੜਾ ਡਰ ਮਾਰਿਆ ਵਾ ਕੋਈ, ਮੈਂ ਪੁੱਛ ਕੇ ਜਾਨੀ ਆ। ਇੱਕ ਤੇ ਇੰਨੀ ਇੰਨੀ ਚਾਹ, ਇੰਨੀ ਚਾਹ ਨਹੀਂ ਪੀਤੀ ਜਾਣੀ ਮੇਰੇ ਕੋਲ।
ਮੇਰੇ ਕੋਲ ਵੀ ਨਹੀਂ ਪੀਤੀ ਜਾਣੀ ਇੰਨੀ ਚਾਹ, ਘੱਟ ਹੀ ਕਰ ਲਈਏ ਥੋੜੀ ਥੋੜੀ, ਚਲੋ। ਹਾਂ।
ਕੱਪੜੇ ਵੀ ਰੋਜ਼ ਹੀ ਹੋ ਜਾਂਦੇ ਧੋਣ ਵਾਲੇ। ਮਸ਼ੀਨ 'ਚ ਪਾ ਦਾਂ ਲਾਗੇ। ਇਹ ਰੋਟੀ ਵੀ ਬਣਾਉਣੀ, ਦੀਦੀ ਨੇ ਰੋਟੀ ਵੀ ਖਾਣੀ ਹੋਣੀ ਹੈ।
ਭਾਬੀ ਜੀ।
ਹਾਂਜੀ ਦੀਦੀ।
ਕੀ ਕਰਨ ਡਏ ਹੋ?
ਕੁਛ ਨਹੀਂ ਦੀਦੀ, ਕੱਪੜੇ ਸੀ ਥੋੜੇ ਜਿਹੇ, ਮੈਂ ਕਿਹਾ ਮਸ਼ੀਨ 'ਚ ਸੁੱਟਦਾਂ ਲਾਗੇ ਤੇ ਲਾਗੇ ਫਿਰ ਮੈਂ ਰੋਟੀ ਬਣਾ ਲੈਣੀ ਤੁਹਾਡੀ।
ਅੱਛਾ ਅੱਛਾ।
ਪੀ ਲਈ ਚਾਹ?
ਹਾਂ, ਮੈਂ ਚਾਹ ਪੀ ਲਈ ਤੇ ਮੈਂ ਤਾਂਹੀਓ ਤੁਹਾਡੇ ਵੱਲ ਆਈ ਸੀ, ਮੈਂ ਕੋਈ ਗੱਲ ਕਰਨੀ ਸੀ।
ਕਰੋ ਦੀਦੀ, ਬੈਠ ਜਾਓ, ਕੋਈ ਗੱਲ ਨਹੀਂ।
ਪਰ ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਮੈਂ ਚਲੋ ਇਸ ਘਰ ਦੀ ਧੀ ਆ, ਮੇਰਾ ਫਰਜ਼ ਬਣਦਾ ਵਾ ਕਿ ਮੈਂ ਜਿਹੜੀ ਗੱਲ ਹੈ ਤੁਹਾਨੂੰ ਕਰਾਂ ਤੇ ਫਿਰ ਹੀ ਤੁਹਾਨੂੰ ਪਤਾ ਲੱਗੇਗਾ।
ਕੀ ਹੋਇਆ ਦੀਦੀ? ਐਸੀ ਕਿਹੜੀ ਗੱਲ ਆ?
ਹੋਣਾ ਕੀ ਆ ਭਾਬੀ ਜੀ, ਤੁਸੀਂ ਮੰਮੀ ਜੀ ਨੂੰ ਰੋਟੀ ਪਾਣੀ ਨਹੀਂ ਦਿੰਦੇ? ਚਾਹ ਪਾਣੀ, ਰੋਟੀ ਪਾਣੀ, ਕੱਪੜੇ ਵੀ ਕਹਿੰਦੇ ਮੈਂ ਆਪ ਧੋਨੀ ਆ। ਹੁਣ ਤੁਹਾਨੂੰ ਪਤਾ ਬਜ਼ੁਰਗ ਸਰੀਰ ਆ, ਉਹਨਾਂ ਕੋਲ ਹੁੰਦਾ ਵਾ ਇੰਨਾ ਕੰਮ? ਇਹ ਕੰਮ ਤੁਹਾਡੇ ਫਰਜ਼ ਬਣਦੇ ਆ। ਹੁਣ ਉਹਨਾਂ ਨੂੰ ਕੱਪੜਾ ਲੀੜਾ ਸੋਹਣਾ ਧੋ ਬਣਾ ਕੇ ਦਓ, ਪ੍ਰੈਸ ਕੀਤਾ ਦਓ, ਰੋਟੀ ਪਾਣੀ ਟਾਈਮ ਨਾਲ ਦਓ।
ਦੀਦੀ, ਸ਼ੁਕਰ ਆ ਕਿ ਤੁਸੀਂ ਆਹ ਗੱਲ ਆਪ ਕਰਨ ਲੱਗ ਪਏ ਹੋ ਮੇਰੇ ਨਾਲ। ਮੈਂ ਤੇ ਆਪ ਬੜੀ ਦੁਖੀ ਸੀ। ਮੈਂ ਇਹ ਗੱਲ ਤੁਹਾਡੇ ਨਾਲ ਆਪ ਕਰਨੀ ਸੀ ਕਿ ਦੀਦੀ ਵੇਖੋ, ਜਦੋਂ ਮੈਂ ਸਾਰਿਆਂ ਦੀ ਚਾਹ ਬਣਾਉਣੀ ਆ ਤੇ ਮੈਂ ਮੰਮੀ ਜੀ ਨੂੰ ਵੀ ਸਾਫ਼ ਕਹਿੰਨੀ ਆ ਕਿ ਮੰਮੀ, ਤੁਹਾਡੀ ਵੀ ਚਾਹ ਬਣਾਈ ਆ ਤੇ ਤੁਸੀਂ ਪੀ ਲਓ। ਤੇ ਮੈਨੂੰ ਪਤਾ ਕੀ ਕਹਿਣਗੇ? ਮੈਂ ਅਜੇ ਨਹੀਂ ਚਾਹ ਪੀਣੀ, ਮੈਂ ਨਾ ਠਹਿਰ ਕੇ ਚਾਹ ਪੀਣੀ ਆ, ਨਾਲੇ ਮੈਂ ਆਪਣੇ ਹਿਸਾਬ ਨਾਲ ਆਪੇ ਚਾਹ ਬਣਾ ਲਾਂਗੀ, ਮੈਨੂੰ ਨਹੀਂ ਤੇਰੇ ਹੱਥਾਂ ਦੀ ਚਾਹ ਸਵਾਦ ਲੱਗਦੀ। ਜੇ ਰੋਟੀ ਦੀ ਗੱਲ ਪੁੱਛਦੇ ਹੋ ਤੇ ਰੋਟੀ ਸਾਰੇ ਪਰਿਵਾਰ ਦੀ ਬਣੀ ਹੁੰਦੀ ਆ। ਜਦੋਂ ਮੈਂ ਗਰਮ ਗਰਮ ਪਕਾਉਣ ਡਈ ਆ, ਉਦੋਂ ਇਹ ਵੀ ਫੁਲਕਾ ਖਾਣ ਬਹਿ ਕੇ। ਜੇ ਮੈਂ ਉਦੋਂ ਫੁਲਕਾ ਇਹਨਾਂ ਨੂੰ ਨਹੀਂ ਦਿੰਦੀ ਬਣਾ ਕੇ ਤੇ ਫੇਰ ਮੇਰਾ ਕਸੂਰ ਆ। ਇਹਨਾਂ ਨੇ ਉਦੋਂ ਫੁਲਕਾ ਨਹੀਂ ਖਾਣਾ। ਜਦੋਂ ਸਾਰੇ ਜੀਆਂ ਨੇ ਰੋਟੀ ਖਾ ਲੈਣੀ ਆ, ਆਪਣੇ ਆਪਣੇ ਕਮਰਿਆਂ 'ਚ ਸੌਂ ਜਾਣਾ ਵਾ, ਇਹਨਾਂ ਨੇ ਉਦੋਂ ਆਪਣੀ ਰੋਟੀ ਬਣਾਉਣ ਲੱਗ ਪੈਣਾ ਵਾ। ਦੀਦੀ, ਸਬਜ਼ੀ ਭਾਜੀ ਤੇ ਬਣੀ ਹੁੰਦੀ ਆ। ਦੱਸੋ, ਮੈਂ ਜਦੋਂ ਬਾਕੀਆਂ ਦੇ ਫੁਲਕੇ ਲਾਹੁਣ ਡਈ ਆ ਤੇ ਮੈਨੂੰ ਇਹਨਾਂ ਦੇ ਦੋ ਫੁਲਕਿਆਂ ਦਾ ਭਾਰ ਆ? ਤੁਸੀਂ ਦੱਸੋ ਨਾ, ਇਹਨਾਂ ਨੇ ਖਾਣੀ ਨਹੀਂ ਰੋਟੀ। ਜੇ ਇਹਨਾਂ ਨੂੰ ਮੈਂ ਪੁੱਛਦੀ ਆ ਕਿ ਮੰਮੀ, ਮੈਂ ਫੁਲਕਾ ਲਿਆਉਣ ਲੱਗੀ, ਤੁਸੀਂ ਬਹਿ ਕੇ ਖਾ ਲਓ ਤੇ ਗਰਮ ਗਰਮ ਨਾਲੇ ਸਾਰੇ ਖਾਣ ਡਏ ਆ, ਇਹਨਾਂ ਨੇ ਖਾਣੀ ਨਹੀਂ। ਇਹਨਾਂ ਨੇ ਕਹਿਣਾ ਮੈਂ ਖਾਣੀ ਨਹੀਂ ਰੋਟੀ, ਮੇਰਾ ਮਨ ਹੀ ਨਹੀਂ ਹੈਗਾ। ਫਿਰ ਇਹਨਾਂ ਬਾਅਦ ਚ ਬਣਾ ਕੇ ਤਾਂ ਸੋਹਣੀ ਬੜੀ ਆਪ ਖਾਣੀ ਹੈ।
ਆਹ ਕੀ ਗੱਲ ਹੋਈ?
ਜੇ ਕੱਪੜਿਆਂ ਦੀ ਗੱਲ ਸੁਣ ਲਓ, ਜਦੋਂ ਮੈਂ ਕੱਪੜੇ ਧੋਨੀ ਆ, ਉਦੋਂ ਮੈਨੂੰ ਆਪਣੇ ਸੂਟ ਦੇ ਦੇਣ, ਮੈਂ ਮਲ ਕੇ ਪਾ ਦਿੰਨੀ ਆ। ਇਹਨਾਂ ਨੇ ਕਹਿਣਾ ਨਹੀਂ, ਮੈਂ ਨਹਾਉਣ ਲੱਗਿਆ ਆਪਣਾ ਸੂਟ ਆਪੇ ਮਲਣਾ ਵਾ, ਤੂੰ ਨਾ ਬਾਕੀ ਕੱਪੜੇ ਧੋ ਕੇ ਪਾ ਦੇ। ਹੁਣ ਦੀਦੀ, ਇੱਥੇ ਤੁਸੀਂ ਦੱਸ ਦਿਓ ਵੀ ਜੇ ਤੁਹਾਡੀ ਸੱਸ ਇਦਾਂ ਕਹੂਗੀ ਤੇ ਤੁਸੀਂ ਇਹਦੇ 'ਚ ਕੀ ਕਰੋਗੇ? ਮੈਨੂੰ ਦੱਸੋ, ਮੈਂ ਕਿੱਥੋਂ ਗਲਤ ਆ?
ਜੇ ਤੇ ਭਾਬੀ ਆਹੀ ਗੱਲ ਆ, ਫਿਰ ਤੇ ਮੰਮੀ ਦੀ ਗਲਤੀ ਆ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਪਰ ਜੇ ਤੁਸੀਂ ਗਲਤ ਬੋਲਦੇ ਪਏ ਹੋ ਵੀ ਝੂਠ ਬੋਲਦੇ ਹੋ, ਫਿਰ ਸਰਾਸਰ ਤੁਹਾਡੀ ਗਲਤੀ ਆ ਕਿ ਤੁਸੀਂ ਇੱਕ ਬਜ਼ੁਰਗ ਇਨਸਾਨ ਆ, ਉਹਨੂੰ ਅਕਸਰ ਧੀਆਂ ਪੁੱਤ ਹੋ ਤੁਸੀਂ ਉਹਨਾਂ ਦੇ, ਤੁਹਾਡਾ ਫਰਜ਼ ਬਣਦੇ ਆ ਉਹਨਾਂ ਨੂੰ ਰੋਟੀ ਪਾਣੀ ਦੇਣਾ, ਸੋਹਣਾ ਕੱਪੜਾ ਤੇ ਲੀੜਾ ਧੋ ਕੇ ਦੇਣਾ। ਹੁਣ ਉਹ ਕਲਪਦੇ, ਉਹ ਕਹਿੰਦੇ ਆ ਕਿ ਮੈਨੂੰ ਇਹ ਚਾਹ ਪਾਣੀ, ਉਹ ਹੁਣ ਤੁਸੀਂ ਚਾਹ ਦੇ ਕੇ ਆਏ ਤੇ ਕਹਿੰਦੇ ਸ਼ੁਕਰ ਆ ਕਿਤੇ ਤੂੰ ਆਈ ਆ ਤੇ ਮੈਨੂੰ ਚਾਹ ਘੁੱਟ ਦਿੱਤੀ ਇਹਨੇ, ਨਹੀਂ ਤੇ ਮੈਨੂੰ ਚਾਹ ਹੀ ਨਹੀਂ ਦਿੰਦੀ।
ਦੀਦੀ, ਮੇਰੀ ਗੱਲ ਸੁਣ ਲਓ, ਜਿਹੜੀਆਂ ਗੱਲਾਂ ਮੈਂ ਕਹੀਆਂ ਵਾ, ਜਾ ਕੇ ਤੁਸੀਂ ਮੰਮੀ ਨੂੰ ਪੁੱਛ ਲਓ। ਜੇ ਇੱਕ ਵੀ ਗੱਲ ਇਹਨਾਂ ਚੋਂ ਝੂਠ ਆ ਨਾ, ਤੇ ਫਿਰ ਮੇਰੇ ਨਾਲ ਆਣ ਕੇ ਗੱਲ ਕਰਿਓ।
ਬਾਕੀ ਜੋ ਕੁਝ ਵੀ ਹੈਗਾ ਵਾ, ਮੈਂ ਤੁਹਾਨੂੰ ਸੱਚ ਦੱਸਤਾ ਵਾ। ਪਰ ਮੈਨੂੰ ਇੰਨਾ ਪਤਾ ਵਾ ਕਿ ਹਰ ਧੀ ਆ ਨਾ ਜਿਹੜੀ, ਉਹ ਆਪਣੀ ਮਾਂ ਦੀ ਸਪੋਰਟ ਕਰਦੀ ਹੁੰਦੀ ਆ। ਮੈਂ ਤੇ ਤੁਹਾਡੀ ਭਰਜਾਈ ਆ, ਤੁਹਾਨੂੰ ਇਦਾਂ ਹੀ ਲੱਗਣਾ ਆ ਕਿ ਭਰਜਾਈ ਝੂਠ ਬੋਲਦੀ ਆ ਤੇ ਮੇਰੀ ਮਾਂ ਸੱਚ ਬੋਲਦੀ ਆ। ਪਰ ਮੇਰਾ ਰੱਬ ਜਾਣਦਾ, ਮੈਂ ਇੱਕ ਝੂਠ ਨਹੀਂ ਬੋਲਿਆ ਤੁਹਾਡੇ ਨਾਲ। ਮੈਂ ਤੇ ਆਪ ਇਸ ਚੀਜ਼ ਤੋਂ ਕਲਪੀ ਪਈ। ਦੀਦੀ, ਮੇਰੀ ਗੱਲ ਸੁਣੋ, ਜਦੋਂ ਕੋਈ ਪ੍ਰਾਹੁਣਾ ਆ ਕੇ ਬੈਠਾ ਹੁੰਦਾ ਵਾ, ਇਹ ਇਦਾਂ ਆਪ ਰੋਟੀ ਬਣਾ ਕੇ ਖਾਂਦੇ ਆ ਜਾਂ ਆਪਣੀ ਚਾਹ ਆਪ ਬਣਾ ਕੇ ਪੀਂਦੇ ਆ, ਤੇ ਮੈਨੂੰ ਪਤਾ ਕਿੰਨਾ ਦੁੱਖ ਲੱਗਦਾ ਵਾ। ਪ੍ਰਾਹੁਣੇ ਨੇ ਦੀਦੀ ਮੇਰੇ ਸਿਰ ਸਵਾਹ ਹੀ ਪਾਉਣੀ ਆ ਕਿ ਸੱਸ ਦਾ ਹੁਣ ਬਹਿ ਕੇ ਖਾਣ ਦਾ ਵੇਲਾ ਵਾ, ਪਰ ਇਹ ਨਹੀਂ ਖਵਾਉਣ ਡਈ। ਇਹ ਆਪਣੀ ਚਾਹ ਰੋਟੀ ਬਣਾਉਂਦੀ ਤੇ ਆਪਣੇ ਬੰਦੇ ਦੀ ਤੇ ਆਪਣੇ ਨਿਆਣਿਆਂ ਦੀ ਬਣਾਉਣ ਡਈ ਆ। ਉਹ ਮੇਰੇ ਸਿਰ ਹੀ ਸਵਾਹ ਪੈਣ ਡਈ ਆ। ਪਰ ਮੈਂ ਇਸ ਚੀਜ਼ ਤੋਂ ਕਲਪੀ ਪਈ ਆ ਕਿ ਮੰਮੀ ਜੀ ਬਹਿ ਕੇ ਖਾਣ, ਮੈਂ ਦੇਣ ਨੂੰ ਤਿਆਰ ਆ। ਰਹੀ ਗੱਲ ਕੱਪੜਿਆਂ ਦੀ, ਕੱਪੜੇ ਵੀ ਮੈਂ ਧੋਵਾਂਗੀ।
ਮੇਰੀ ਇੱਕ ਗੱਲ ਸੁਣੋ, ਇੰਨਾ ਹਾਈਪਰ ਨਾ ਹੋ। ਮੈਂ ਉਹਨਾਂ ਭਾਬੀਆਂ ਉਹਦੇ ਚੋਂ, ਨਨਾਣਾਂ ਚੋਂ ਨਹੀਂ ਆ ਕਿ ਭਾਬੀ ਦੀ ਗਲਤੀ ਕੱਢੂੰਗੀ ਤੇ ਮਾਂ ਦੀ ਨਹੀਂ ਗਲਤੀ ਕੱਢੂੰਗੀ। ਜੇ ਮਾਂ ਦੀ ਵੀ ਮੇਰੀ ਗਲਤੀ ਆ ਨਾ, ਮੈਂ ਉਹ ਵੀ ਇੱਥੇ ਕੱਢ ਕੇ ਜਾਊਂਗੀ। ਜੇ ਤੁਸੀਂ ਸਭ ਕੁਝ ਜੋ ਕਹਿੰਦੇ ਹੋ ਠੀਕ ਆ ਨਾ, ਮੈਂ ਹੁਣੇ ਮੰਮੀ ਜੀ ਨਾਲ ਜਾ ਕੇ ਗੱਲ ਕਰਦੀ, ਜਦੋਂ ਭਾਬੀ ਜੀ ਫੁਲਕਾ ਬਣਾਉਂਦੇ, ਤੁਸੀਂ ਕਿਉਂ ਨਹੀਂ ਬਹਿ ਕੇ ਖਾਂਦੇ? ਚਾਹ ਪਾਣੀ ਬਣਾਉਂਦੇ ਹੋ, ਕਿਉਂ ਨਹੀਂ ਪੀਂਦੇ? ਜੇ ਉਹ ਆਹ ਕੁਝ ਕਹਿਣਗੇ ਨਾ ਕਿ ਨਹੀਂ, ਮੈਨੂੰ ਨਹੀਂ ਦਿੰਦੀ ਜਾਂ ਕਿੱਦਾਂ, ਉਹ 'ਚ ਤੁਹਾਡੀ ਗਲਤੀ ਆ, ਨਾ ਕਿ ਮੰਮੀ ਦੀ।
ਤੁਹਾਨੂੰ ਪਤਾ ਦੀਦੀ, ਜਦੋਂ ਅਸੀਂ ਕਾਲਜ ਪੜ੍ਹਦੀਆਂ ਸੀ ਨਾ ਸਾਰੀਆਂ ਕੁੜੀਆਂ, ਅਸੀਂ ਇਹ ਸਹੁੰ ਖਾਧੀ ਸੀ। ਕੁੜੀਆਂ ਕਹਿੰਦੀਆਂ ਹੁੰਦੀਆਂ ਸੀ ਕਿ ਵੇਖ ਮਨਪ੍ਰੀਤ, ਤੈਨੂੰ ਪਤਾ ਵਾ, ਸੱਸਾਂ ਬੜੀਆਂ ਡੇਂਜਰ ਹੁੰਦੀਆਂ ਵਾ। ਜਦੋਂ ਤੂੰ ਵਿਆਹ ਕਰਾਏਂਗੀ ਨਾ, ਤੈਨੂੰ ਇਸ ਗੱਲ ਦਾ ਪਤਾ ਲੱਗ ਜਾਊਗਾ, ਸੱਸਾਂ ਬਿਲਕੁਲ ਨਹੀਂ ਚੰਗੀਆਂ ਹੁੰਦੀਆਂ। ਮੈਂ ਪਤਾ ਉਹਨਾਂ ਨੂੰ ਕੀ ਕਿਹਾ ਸੀ? ਨੀ ਜਾਓ ਕੰਮ ਕਰੋ ਜਾ ਕੇ। ਜਦੋਂ ਮੈਂ ਆਪਣੀ ਸੱਸ ਨਾਲ ਪਿਆਰ ਕਰੂੰਗੀ ਨਾ, ਉਹ ਮੇਰੇ ਨਾਲ ਕਿਉਂ ਨਹੀਂ ਕਰੇਗੀ? ਜਦੋਂ ਉਹਦੀ ਮੈਂ ਸੇਵਾ ਕਰਾਂਗੀ, ਉਹ ਮੇਰੇ ਕੋਲ ਸੇਵਾ ਕਰਾਏਗੀ। ਪਰ ਦੀਦੀ, ਮੈਂ ਇਸ ਗੱਲ 'ਚ ਗਲਤ ਹੋ ਗਈ, ਕਿਉਂਕਿ ਜੋ ਮੈਂ ਚਾਹੁੰਦੀ ਉਹ ਤੇ ਹੁੰਦਾ ਹੀ ਨਹੀਂ। ਮੰਮੀ ਜੀ ਮੇਰੇ ਹਿਸਾਬ ਨਾਲ ਚੱਲਦੇ ਹੀ ਨਹੀਂ। ਜਦ ਸਾਰਿਆਂ ਦਾ ਰੋਟੀ ਪਾਣੀ ਬਣਨ ਦਿਆ, ਉਹਨਾਂ ਨੇ ਖਾਣਾ ਹੀ ਨਹੀਂ, ਉਹਨਾਂ ਨੇ ਸਪੈਸ਼ਲੀ ਕੁਝ ਬਣਾ ਕੇ ਖਾਣਾ ਵਾ। ਮੈਂ ਹਾਰ ਗਈ ਇਸ ਚੀਜ਼ ਤੋਂ। ਬਾਕੀ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਕੋਈ ਗੱਲ ਨਹੀਂ ਭਾਬੀ ਜੀ, ਮੈਂ ਗੱਲ ਕਰ ਲੈਂਦੀ ਆ ਮੰਮੀ ਨਾਲ ਵੀ। ਮੈਂ ਮੰਮੀ ਨੂੰ ਵੀ ਸਮਝਾਵਾਂਗੀ ਕਿ ਤੁਸੀਂ ਵੀ ਇੱਥੇ ਗਲਤ ਹੋ। ਜੇ ਰੋਟੀ ਪਾਣੀ ਬਣਨ ਦਿਆ ਵਾ, ਸਾਰੇ ਜੀ ਖਾਂਦੇ ਆ ਬਹਿ ਕੇ, ਉਦੋਂ ਹੀ ਉਸੇ ਵੇਲੇ ਕਿਉਂ ਨਹੀਂ ਬਹਿ ਕੇ ਖਾਂਦੇ?
ਤੁਹਾਨੂੰ ਪਤਾ, ਪਿਛਲੇ ਹਫਤੇ ਮੇਰੇ ਮੰਮੀ ਆਏ ਸੀ, ਉਹਨਾਂ ਨੇ ਵੀ ਇਹੋ ਕੁਝ ਵੇਖਿਆ ਜੋ ਕੁਝ ਤੁਸੀਂ ਵੇਖਿਆ।
ਬਾਅਦ ਚੋਂ ਕਿਉਂ ਖਾਂਦੇ ਆ?
ਤੇ ਮੇਰੇ ਮੰਮੀ ਨੇ ਮੈਨੂੰ ਜਾ ਕੇ ਘਰ ਇੰਨੀ ਡਾਂਟ ਦਿੱਤੀ ਨਾ ਫੋਨ ਤੇ, ਕਹਿੰਦੇ, "ਸ਼ੰਮੀ, ਤੇਰਾ ਕਸੂਰ ਆ।" ਅਜੇ ਕਿ ਮੈਂ ਆਪਣੀ ਮਾਂ ਨੂੰ ਸਾਰਾ ਕੁਝ ਦੱਸਿਆ ਜਿੱਦਾਂ ਤੁਹਾਨੂੰ ਦੱਸਣ ਡਈ ਆ, ਪਰ ਉਹਨਾਂ ਨੇ ਫਿਰ ਵੀ ਮੇਰੀ ਨਹੀਂ ਸੁਣੀ। ਉਹਨਾਂ ਨੇ ਇਹੋ ਕਿਹਾ ਕਿ ਤੂੰ ਭੈਣ ਜੀ ਦੀ ਸੇਵਾ ਨਹੀਂ ਕਰਨ ਡਈ ਹੈਗੀ ਐਸ ਉਮਰੇ, ਤੇਰਾ ਕਸੂਰ ਆ ਸਾਰਾ। ਦੀਦੀ, ਮੈਨੂੰ ਬੜਾ ਦੁੱਖ ਲੱਗਦਾ ਜਦ ਮੈਂ ਸਾਰਾ ਕੁਝ ਕਰਨ ਨੂੰ ਤਿਆਰ ਆ ਤੇ ਮੈਨੂੰ ਫਿਰ ਵੀ ਸਾਰੇ ਗੱਲਾਂ ਕਰਦੇ ਆ, ਇੱਕ ਸਿਰਫ ਮੰਮੀ ਜੀ ਦੇ ਕਰਕੇ।
ਭਾਬੀ ਜੀ, ਇਹ 'ਚ ਸਰਾਸਰ ਤੁਹਾਡੀ ਹੀ ਗਲਤੀ ਨਿਕਲਣੀ ਆ ਕਿ ਉਹ ਆਪ ਰੋਟੀ ਬਣਾ ਕੇ ਖਾਂਦੇ ਆ ਜਾਂ ਆਪ ਚਾਹ ਪਾਣੀ ਬਣਾ ਕੇ ਪੀਂਦੇ ਆ ਜਾਂ ਆਪਣੇ ਕੱਪੜੇ ਧੋਂਦੇ ਆ। ਇਹ 'ਚ ਸਰਾਸਰ ਨੂੰਹਾਂ ਦੀ ਗਲਤੀ ਆ ਕਿ ਨਾ ਕਿ ਸੱਸ ਦੀ। ਇਸ ਕਰਕੇ ਜੇ ਮੰਮੀ ਨੂੰ ਮੈਂ ਗੱਲ ਕਰਦੀ ਆ ਹੁਣੇ, ਜੇ ਮੰਮੀ ਵੀ ਕਹਿੰਦੇ ਆ ਕਿ ਹਾਂ ਮੈਂ ਇਦਾਂ ਕਰਦੀ ਆ, ਤੇ ਫਿਰ ਮੈਂ ਕੋਈ ਨਹੀਂ ਮੰਮੀ ਨੂੰ ਵੀ ਇਹ ਗੱਲਾਂ ਸਮਝਾ ਕੇ ਜਾਊਂਗੀ। ਮੇਰੇ ਵਾਸਤੇ ਤੂੰ ਤੇ ਮੰਮੀ ਇੱਕੋ ਜਿਹੇ ਹੀ ਹੋ।
ਠੀਕ ਹੈ ਦੀਦੀ, ਤੁਸੀਂ ਕਰ ਲਓ ਗੱਲ ਉਹਨਾਂ ਨਾਲ ਜਾ ਕੇ। ਬਾਕੀ ਤੁਸੀਂ ਇੱਕ ਗੱਲ ਤੇ ਕਹਿ ਹੀ ਦਿੱਤੀ ਆ ਕਿ ਭਾਬੀ ਜੀ ਇਹ ਤੁਹਾਡਾ ਝੂਠ ਨਿਕਲਿਆ। ਤੁਹਾਨੂੰ ਇਦਾਂ ਹੀ ਲੱਗਦਾ ਕਿ ਭਾਬੀ ਝੂਠ ਬੋਲਣ ਡਈ ਹੈ, ਪਰ ਮੈਂ ਝੂਠ ਨਹੀਂ ਬੋਲਣ ਡਈ ਦੀਦੀ, ਮੈਂ ਸਾਰਾ ਕੁਝ ਤੁਹਾਨੂੰ ਸੱਚ ਦੱਸਣ ਡਈ ਆ। ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਮੰਮੀ ਜੀ, ਮੈਨੂੰ ਤੁਸੀਂ ਵੀ ਇੱਕ ਗੱਲ ਦੱਸੋ, ਜਦੋਂ ਰੋਟੀ ਪਾਣੀ ਬਣਨ ਡਿਆ ਹੁੰਦਾ ਵਾ, ਭਾਬੀ ਜੀ ਬਣਾਉਂਦੇ ਹੁੰਦੇ ਆ, ਉਦੋਂ ਤੁਸੀਂ ਕਿਉਂ ਨਹੀਂ ਰੋਟੀ ਖਾਂਦੇ?
ਮੈਨੂੰ ਧੀਏ ਭੁੱਖ ਨਹੀਂ ਹੁੰਦੀ ਉਦੋਂ, ਕੀ ਕਰਾਂ ਫਿਰ?
ਆਹ ਕੀ ਗੱਲ ਹੋਈ ਮੰਮੀ? ਜਦੋਂ ਰੋਟੀ ਬਣਨ ਦੀ ਉਦੋਂ ਤੁਹਾਨੂੰ ਭੁੱਖ ਨਹੀਂ ਹੁੰਦੀ, ਫਿਰ ਜਦੋਂ ਸਾਰੇ ਜਣੇ ਖਾ ਲੈਂਦੇ ਆ ਅੱਧੇ ਪੌਣੇ ਘੰਟੇ, ਫਿਰ ਤੁਹਾਨੂੰ ਭੁੱਖ ਲੱਗ ਜਾਂਦੀ ਆ?
ਆ ਫਿਰ ਮੈਂ ਕਹਿੰਦੀ ਆ, ਫਿਰ ਮੈਂ ਆਪੇ ਪਕਾ ਕੇ ਖਾ ਲੈਂਦੀ ਆ। ਕੀ ਕਰਾਂ ਫਿਰ ਹੁਣ?
ਮੰਮੀ ਜੀ, ਮੇਰੀ ਇੱਕ ਗੱਲ ਸੁਣੋ ਧਿਆਨ ਨਾਲ।
ਹਾਂਜੀ।
ਜਦੋਂ ਆਪਣਾ ਸਿਆਣਾ ਸਰੀਰ ਹੋ ਜੇ ਨਾ ਤੇ ਬੱਚੇ ਆਪਣੇ ਹੁਣ ਨੂੰਹਾਂ ਧੀਆਂ ਘਰ ਆ ਜਾਣ, ਫਿਰ ਆਪਣੀਆਂ ਜਿਹੜੀਆਂ ਕੁਛ ਆਦਤਾਂ ਵਾ ਨਾ ਬਦਲਣੀਆਂ ਵੀ ਪੈਂਦੀਆਂ ਵਾ। ਜ਼ਰੂਰੀ ਨਹੀਂ ਆ ਜੋ ਅਸੀਂ ਸ਼ੁਰੂ ਤੋਂ ਚੱਲਦੇ ਆਣ ਡਏ ਆ, ਅਸੀਂ ਉਦਾਂ ਹੀ ਰਹਿਣਾ ਵਾ। ਤੁਸੀਂ ਆਪਣੀਆਂ ਵੀ ਆਦਤਾਂ ਬਦਲੋ ਨਾ। ਤੁਸੀਂ ਕਹਿੰਦੇ ਹੋ ਕਿ ਨੂੰਹਾਂ ਆਣ ਕੇ ਆਦਤਾਂ ਬਦਲਣ ਆਪਣੀਆਂ, ਤੁਸੀਂ ਕਿਉਂ ਨਹੀਂ ਬਦਲਦੇ ਪਏ?
ਧੀਏ, ਮੈਂ ਦੱਸ ਹੁਣ ਕੀ ਕਰਾਂ? ਮੈਨੂੰ ਜਦੋਂ ਖਾਣਾ ਭੁੱਖ ਉਦੋਂ ਨਹੀਂ ਮੈਨੂੰ ਭੁੱਖ ਹੁੰਦੀ, ਤੇ ਫਿਰ ਨਹੀਂ ਹੁੰਦੀ, ਤੇ ਨਾਲੇ ਮੈਨੂੰ ਆਪਣੇ ਹੱਥ ਦੀ ਆਪ ਹੀ ਸਵਾਦ ਲੱਗਦੀ ਹੈ।
ਤੇ ਫਿਰ ਤੁਸੀਂ ਭਾਬੀ ਦਾ ਕਸੂਰ ਕਿਉਂ ਕੱਢਦੇ ਹੋ?
ਆਹੋ, ਆਹੋ, ਹੁਣ
ਕਿ ਉਹ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ।
ਆਹੋ, ਹੁਣ ਤੂੰ 4 ਦਿਨ ਆਈ ਆ ਨਾ, ਤੂੰ ਖਾ ਲਈਆਂ ਉਹਦੀਆਂ ਪੱਕੀਆਂ।
ਮੰਮੀ ਜੀ, ਮੇਰੀ ਇੱਕ ਗੱਲ ਸੁਣ ਲਓ, ਮੈਂ ਜਿੰਨੀ ਵਾਰੀ ਵੀ ਇੱਥੇ ਆਉਣੀ ਆ ਨਾ, ਭਾਬੀ ਜੀ ਬੜੀ ਸੋਹਣੀ ਰੋਟੀ ਪਾਣੀ ਬਣਾਉਂਦੇ ਆ, ਮੈਂ ਖਾਨੀ ਆ, ਭੁੱਖੀ ਥੋੜੀ ਰਹਿੰਦੀ ਆ। ਇਹ 'ਚ ਤੁਹਾਡਾ ਵੀ ਕਸੂਰ ਹੈ। ਹੁਣ ਜਦੋਂ ਚਾਹ ਪਾਣੀ ਉਹ ਬਣਾ ਕੇ ਤੁਹਾਨੂੰ ਦਿੰਦੇ ਆ ਜਾਂ ਕਿੱਦਾਂ, ਤੁਹਾਡਾ ਆਪਣਾ ਕੀ ਫਰਜ਼ ਬਣਦਾ ਵਾ? ਜਦੋਂ ਬਣਨ ਡਈ ਆ ਸਾਰਿਆਂ ਦੀ, ਉਦੋਂ ਹੀ ਪੀ ਲਓ ਤੇ ਨਾਲੇ ਪਰਿਵਾਰ ਦੇ ਵਿੱਚ ਬਹਿ ਕੇ ਰੋਟੀ ਖਾ ਲਓ, ਫਿਰ ਕੀ ਹੋ ਜਾਊਗਾ? ਅੱਡ ਬਹਿ ਕੇ ਜਾਂ ਅਲੱਗ ਰੋਟੀ ਖਾਣ ਦਾ ਕੀ ਮਤਲਬ ਆ?
ਨਹੀਂ ਧੀਏ, ਮੈਂ ਆਪਣੇ ਹੱਥ ਦੀ ਆਪੇ ਪਕਾ ਕੇ ਖਾਇਆ ਕਰਨੀ। ਮੈਨੂੰ ਆਪਣੇ ਹੱਥ ਦੀ ਆਪੇ ਚੰਗੀ ਲੱਗਦੀ ਆ। ਆਹੋ, ਹੁਣ ਤੇ ਤੈਨੂੰ ਭਾਬੀ ਨੇ ਪੱਟੀਆਂ ਜੋ ਪੜ੍ਹਾਤੀਆਂ। ਆਹੋ, 4 ਦਿਨ ਤੂੰ ਰਹਿਣ ਜੋ ਆ ਗਈ ਐ।
ਮੰਮੀ, ਇਹਦੇ ਵਿੱਚ ਤੁਹਾਡਾ ਹੀ ਕਸੂਰ ਆ ਸਾਰਾ।
ਆਹੋ।
ਭਾਬੀ ਦਾ ਇੰਨਾ ਨਹੀਂ ਆ ਜਿੰਨਾ ਤੁਹਾਡਾ ਆ।
ਹਾਂ, ਮੇਰਾ ਕੋਈ ਕਸੂਰ ਨਹੀਂ ਹੈਗਾ। ਹੁਣ ਤੂੰ ਆਈ ਹੈ ਨਾ 4 ਦਿਨ, ਤੂੰ ਵੀ ਹੁਣ ਵੇਖ ਲਵੀਂ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਵੇਖਦੀ ਰਹਿੰਦੀ ਆ। ਮੈਂ ਇੱਕ ਵਾਰੀ ਨਹੀਂ ਆਈ ਇੱਥੇ ਕਿ ਮੈਂ ਨਵੀਂ ਨਵੀਂ ਆਈ ਕਿ ਮੈਨੂੰ ਪਤਾ ਨਹੀਂ ਲੱਗਦਾ। ਮੇਰੀ ਇੱਕ ਗੱਲ ਸੁਣ ਲਓ, ਆਪਣੀਆਂ ਨਾ ਆਦਤਾਂ ਨੂੰ ਬਦਲੋ ਕੁਛ। ਜਦੋਂ ਨੂੰਹਾਂ ਧੀਆਂ ਪਰਿਵਾਰ ਘਰ ਬਣ ਜੇ ਨਾ, ਉਦੋਂ ਆਪਣੇ ਆਪ ਨੂੰ ਥੋੜਾ ਢਾਲਣਾ ਪੈਂਦਾ ਵਾ ਬੰਦੇ ਨੂੰ। ਇਸ ਕਰਕੇ ਢਾਲੋ, ਪਰਿਵਾਰ 'ਚ ਖੁਸ਼ ਰਿਹਾ ਕਰੋ। ਭਾਬੀ ਨਾਲ ਵੀ ਗੱਲਬਾਤ ਕਰੋ। ਹੁਣ ਤੁਸੀਂ ਆਪ ਅੰਦਰ ਵੜੇ ਰਹਿੰਦੇ ਜੇ ਤੇ ਉਹਨਾਂ ਨਾਲ ਗੱਲਬਾਤ ਨਹੀਂ ਕਰਦੇ ਜਾਂ ਕਿੱਦਾਂ। ਹੁਣ ਉਹਨਾਂ ਨੇ ਕੰਮ ਕਰਦਿਆਂ ਥੋੜੀ ਤਾਂ ਕਿ ਉਹ ਅੰਦਰ ਜਾ ਕੇ ਬਹਿਣਾ ਵਾ, ਉਹਨਾਂ ਨੇ ਆਪਣਾ ਕੰਮ ਵੀ ਵੇਖਣਾ ਵਾ ਬਾਹਰ।
ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਬਦਲ ਲੈਂਦੇ ਆਦਤਾਂ, ਇਹ ਵੀ ਕਰਕੇ ਵੇਖ ਲੈਂਦੇ ਹਾਂ। ਮੈਂ ਤਾਂ ਕਿਹਾ ਚੱਲ ਤੂੰ 4 ਦਿਨ ਆਈ ਆ, 10 ਦਿਨ ਆਈ ਆ, ਮੈਂ ਤੇਰੇ ਨਾਲ ਦੁੱਖ ਸੁੱਖ ਕਰਾਂਗੀ। ਤੇ ਪਰ ਕਿੱਥੇ ਤੂੰ ਦੁੱਖ ਸੁੱਖ ਵਾਲੀ ਗੱਲ? ਹੁਣ ਤੇ ਤੈਨੂੰ ਉਹਨੇ ਸਿਖਾ ਸਕੂ ਦਿੱਤਾ, ਹੁਣ ਤੂੰ 10 ਦਿਨ ਇੱਥੇ ਰਹਿਣਾ ਹੈ ਨਾ, ਤੈਨੂੰ ਆਪੇ ਪਤਾ ਲੱਗ ਜਾਵੇਗਾ। ਹੁਣ ਤੂੰ ਉੱਧਰ ਭਾਬੀ ਵੱਲ ਗਈ ਹੈ ਤੇ ਭਾਬੀ ਨੇ ਤੈਨੂੰ ਪੱਟੀਆਂ ਪੜ੍ਹਾ ਦਿੱਤੀਆਂ, ਤੇ ਤੂੰ ਹੁਣ ਉੱਧਰ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ।
ਮੰਮੀ ਜੀ, ਮੈਂ ਨਾ ਇੱਥੇ ਆਣ ਕੇ ਫਸ ਹੀ ਜਾਨੀ ਆ ਵੈਸੇ। ਜੇ ਭਾਬੀ ਜੀ ਦੀ ਗੱਲ ਕਰੋ ਤੇ ਤੁਸੀਂ ਔਖੇ, ਜੇ ਤੁਹਾਡੇ ਵੱਲ ਦੀ ਕਰੋ ਤੇ ਭਾਬੀ ਔਖੀ। ਮੈਂ ਕਰਾਂ ਕੀ ਤੇ ਕਰਾਂ ਕੀ? ਨਾਲੇ ਮੈਂ ਕਿਸੇ ਦੇ ਨਾਲ ਇਹ ਨਹੀਂ ਕਿ ਤੁਹਾਡੇ ਵੱਲ ਦੀ ਗੱਲ ਕਰਨੀ ਜਾਂ ਭਾਬੀ ਵੱਲ ਦੀ ਕਰਨੀ, ਮੈਂ ਸਹੀ ਗੱਲ ਕਰਨ ਡਈ ਆ ਜੋ ਸਹੀ ਆ, ਪਰ ਤੁਸੀਂ ਦੋਵੇਂ ਸਮਝਦੀਆਂ ਹੀ ਨਹੀਂ ਹੋ।
ਕੀ ਅਸੀਂ ਸਮਝੀਏ, ਦੱਸ ਸਾਨੂੰ।
ਚਲੋ, ਤੁਹਾਡਾ ਉਦੋਂ ਨਹੀਂ ਦਿਲ ਕਰਦਾ, ਤੁਸੀਂ ਬਾਅਦ ਚੋਂ ਪਿਆਰ ਨਾਲ ਕਹਿ ਦੋ ਕਿ ਸ਼ਮੀ, ਮੈਨੂੰ ਹੁਣ ਭੁੱਖ ਲੱਗ ਗਈ ਹੈ, ਮੈਨੂੰ ਰੋਟੀ ਬਣਾ ਦੇ। ਫਿਰ ਜੇ ਨਾ ਬਣਾ ਕੇ ਦਊਗੀ, ਫਿਰ ਮੇਰੇ ਨਾਲ ਗੱਲ ਕਰਿਓ।
ਚੱਲ ਕੋਈ ਨਹੀਂ, ਤੂੰ 10 ਦਿਨ ਰਹਿਣੀ ਆ ਨਾ, ਤੂੰ ਵੇਖ ਲਈਂ ਇੱਥੇ ਕੀ ਮੈਨੂੰ ਰੋਟੀ ਦਿੰਦੀ ਹੈ ਕਿ ਨਹੀਂ ਦਿੰਦੀ।
ਮੈਂ ਤੇ ਆਈ ਸੀ, ਚੱਲ 4 ਦਿਨ ਇੱਥੇ ਰਹਿਨੀ ਆ, ਪਰ ਮੇਰੇ ਕੋਲ ਕਿੱਥੇ ਇੱਥੇ ਰਿਹਾ ਜਾਣਾ ਵਾ। ਮੈਂ ਜਾਨੀ ਆਪਣੇ ਘਰ ਹੀ। ਭਾਬੀ ਜੀ।
ਕੀ ਹੋ ਗਿਆ ਦੀਦੀ?
ਮੇਰਾ ਬੈਗ ਕਿੱਥੇ ਆ?
ਕੀ ਗੱਲ ਦੀਦੀ, ਕੱਪੜੇ ਕੱਢਣੇ ਸੀ?
ਨਹੀਂ, ਮੈਂ ਆਪਣੇ ਘਰ ਜਾਣਾ ਵਾ।
ਘਰ ਜਾਣਾ ਵਾ? ਪਰ ਤੁਸੀਂ ਤੇ ਕਹਿਣ ਡੇ ਸੀ ਨਾ, ਮੈਂ 10 ਦਿਨ ਰਹਿਣਾ ਵਾ ਇੱਥੇ।
ਕੀ ਕਰਨਾ ਇੱਥੇ ਰਹਿ ਕੇ, ਜਦੋਂ ਮੇਰੀ ਕੋਈ ਗੱਲ ਹੀ ਨਹੀਂ ਸੁਣਦਾ? ਜੇ ਤੁਹਾਡੇ ਵੱਲ ਜਾਨੀ ਆ, ਤੁਸੀਂ ਕਹਿੰਦੇ ਹੋ ਤੁਸੀਂ ਆਪਣੀ ਮਾਂ ਦੀ ਸਪੋਰਟ ਕਰਨੀ। ਜੇ ਮਾਂ ਵੱਲ ਜਾਨੀ, ਮਾਂ ਕਹਿੰਦੀ ਆ, ਨਹੀਂ, ਤੂੰ 10 ਦਿਨ ਰਹਿਣਾ, ਤੂੰ ਆਪਣੀ ਭਾਬੀ ਦੀ ਸਪੋਰਟ ਤਾਂ ਕਰਨ ਡਈ ਆ। ਤੇ ਮੈਨੂੰ ਕੀ ਫਾਇਦਾ ਇੱਥੇ ਰਹਿਣ ਦਾ? ਮੈਂ ਆਪਣੇ ਘਰੋਂ ਆਈ ਸੀ ਕਿ 4 ਦਿਨ ਪੇਕੇ ਜਾਨੀ ਆ, ਆਰਾਮ ਨਾਲ ਰਹਿਨੀ ਆ। ਇੱਥੇ ਤੇ ਫਿਰ ਉਹੀ ਕੁੱਤੀ ਚੀਕਾ ਵਾ। ਐਸ ਕਰਕੇ ਮੇਰਾ ਬੈਗ ਦਿਓ, ਮੈਂ ਆਪਣੇ ਘਰ ਜਾਵਾਂ। ਤੁਸੀਂ ਨੂੰਹ ਸੱਸ ਨੇ ਨਹੀਂ ਸੁਧਰਨਾ।
ਨਹੀਂ ਧੀਏ, ਤੂੰ ਨਹੀਂ ਜਾਣਾ ਹਜੇ ਇੱਥੇ, ਤੂੰ ਹਜੇ 4 ਦਿਨ ਰਹਿਣਾ ਇੱਥੇ।
ਨਹੀਂ ਮੰਮੀ ਜੀ, ਮੈਂ ਆਪਣੇ ਘਰ ਜਾਣਾ ਵਾ, ਮੈਂ ਨਹੀਂ ਇੱਥੇ ਰਹਿਣਾ।
ਨਹੀਂ, ਨਹੀਂ, ਤੂੰ, ਮੈਂ ਨਹੀਂ ਜਾਣ ਦੇਣਾ।
ਮੰਮੀ ਜੀ, ਮੇਰੀ ਗੱਲ ਸੁਣ ਲਓ। ਦੀਦੀ ਜਦੋਂ ਵੀ ਇੱਥੇ ਆਉਂਦੇ ਆ, ਮੈਂ ਉਹਨਾਂ ਨਾਲ ਕਦੀ ਘਰ ਦੀ ਕੋਈ ਗੱਲ ਨਹੀਂ ਕੀਤੀ, ਪਰ ਤੁਸੀਂ ਜਦੋਂ ਦੀਦੀ ਉੱਥੇ ਆਉਂਦੇ ਆ, ਤੁਸੀਂ ਉਹਨਾਂ ਨਾਲ ਘਰ ਦੀਆਂ ਗੱਲਾਂ ਕਰਦੇ ਜੇ ਕਿ ਇਹ ਮੈਨੂੰ ਰੋਟੀ ਪਾਣੀ ਨਹੀਂ ਦਿੰਦੀ, ਮੈਨੂੰ ਚਾਹ ਪਾਣੀ ਨਹੀਂ ਪੁੱਛਦੀ, ਮੇਰੇ ਕੱਪੜੇ ਨਹੀਂ ਧੋਂਦੀ। ਉਹ ਮੈਨੂੰ ਪੁੱਛਣ ਗਏ ਫਿਰ। ਮੰਮੀ, ਮੈਂ ਸਾਰਾ ਕੁਝ ਕਰਨ ਨੂੰ ਤੁਹਾਡਾ ਤਿਆਰ ਹਾਂ। ਜਦੋਂ ਰੋਟੀ ਪੱਕਦੀ, ਤੁਸੀਂ ਕਿਉਂ ਨਹੀਂ ਖਾਂਦੇ ਗਰਮ ਗਰਮ? ਜੇ ਕੱਪੜਾ ਤੁਹਾਨੂੰ ਮੈਂ ਕਹਿੰਦੀ ਕਿ ਤੁਸੀਂ ਆਪਣੇ ਕੱਪੜੇ ਲਾਹ ਕੇ ਰੱਖ ਦਿਆ ਕਰੋ, ਮੈਂ ਧੋ ਦਿਆ ਕਰੂੰਗੀ। ਜੇ ਮੈਂ ਫੇਰ ਨਾ ਧੋਵਾਂ ਤੇ ਫਿਰ ਤੁਸੀਂ ਮੇਰਾ ਕਸੂਰ ਕੱਢੋ। ਜਦੋਂ ਤੁਸੀਂ ਆਪਣੇ ਕੰਮ ਕਹਿਣਾ ਮੈਂ ਆਪ ਹੀ ਕਰਨੇ ਆ, ਤੇ ਫਿਰ ਮੈਂ ਦੱਸੋ ਕੀ ਕਰਾਂ? ਮੇਰੀ ਤੇ ਕਹਿਣ ਨਾਲ ਹੀ ਵਾਹ ਵਾ ਨਾ। ਹੁਣ ਉਹ 2 ਦਿਨ ਆਈ ਆ, ਉਹ ਤੇ ਵਿਚਾਰੀ ਦੁਖੀ ਹੋ ਗਈ ਨਾ। ਜੇ ਉਹ ਮੇਰੇ ਵੱਲ ਦੀ ਗੱਲ ਕਰਦੀ ਆ ਤੇ ਤੁਸੀਂ ਗੁੱਸਾ ਕਰਦੇ ਜੇ, ਤੇ ਜੇ ਤੁਹਾਡੇ ਵੱਲ ਦੀ ਕਰਦੀ ਆ ਤੇ ਮੈਨੂੰ ਗੁੱਸਾ ਚੜ੍ਹਦਾ ਵਾ। ਇਹਦੇ ਨਾਲੋਂ ਚੰਗਾ ਨਹੀਂ ਕਿ ਅਸੀਂ ਨੂੰਹ ਸੱਸ ਦੋਵੇਂ ਰਲ ਕੇ ਰਹੀਏ, ਤੇ ਜਦੋਂ ਉਹ ਵਿਚਾਰੀ ਆਉਂਦੀ ਆ ਤੇ ਉਹਦੇ ਨਾਲ ਵੀ ਅਸੀਂ ਹੱਸੀਏ ਖੇਡੀਏ, ਉਹਨੂੰ ਵੀ ਲੱਗੇ ਕਿ ਹਾਂ, ਮੇਰਾ ਪਰਿਵਾਰ ਆ, ਮੇਰੀ ਭਰਜਾਈ ਆ, ਮੇਰੀ ਮਾਂ ਵਾ।
ਨਾਲੇ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਤੁਸੀਂ ਦੋ ਜਣੀਆਂ ਹੋ ਇੱਥੇ, ਤਾਂ ਵੀ ਨਹੀਂ ਤੁਹਾਡੀ ਬਣਦੀ। ਤੁਸੀਂ ਕਿਹੜੀਆਂ ਤਿੰਨ ਚਾਰ ਜਣੀਆਂ ਨੌਵਾਂ ਵਾ ਤੁਹਾਡੀਆਂ ਕਿ ਤੁਹਾਡੀਆਂ ਆਪਸ ਚ ਬਣਨ ਨਹੀਂ ਡਈ ਇੱਕ ਦੂਜੇ ਨੂੰ? ਤੁਸੀਂ ਦੋ ਜਣੀਆਂ ਤੇ ਹੈਗੀਆਂ, ਤਾਂ ਵੀ ਤੇ ਖੁਸ਼ ਹੋ ਕੇ ਤੇ ਰਹਿ ਲਿਆ ਕਰੋ ਇੱਕ ਘਰ 'ਚ, ਕਿ ਦੂਜਾ ਕੋਈ ਆਵੇ ਬਾਹਰੋਂ ਤੇ ਉਹਨੂੰ ਚੰਗਾ ਲੱਗੇ ਇੱਥੇ ਰਹਿ ਕੇ।
ਚੱਲ ਧੀਏ, ਕੋਈ ਗੱਲ ਨਹੀਂ, ਚੱਲ ਕੋਈ ਨਹੀਂ।
ਸੌਰੀ ਦੀਦੀ, ਮੈਂ ਤੁਹਾਡੇ ਕੋਲ ਮਾਫੀ ਚਾਹੁੰਦੀ ਹਾਂ। ਅਸੀਂ ਇੱਕ ਵਾਰੀ ਨਹੀਂ ਤੁਹਾਨੂੰ ਪੁੱਛਿਆ ਕਿ ਤੁਸੀਂ ਇੰਨੇ ਚਿਰ ਬਾਅਦ ਆਏ ਹੋ ਤੇ ਤੁਹਾਡਾ ਪਰਿਵਾਰ ਕਿੱਦਾਂ ਵਾ, ਤੁਹਾਨੂੰ ਤੇ ਨਹੀਂ ਕੋਈ ਦੁੱਖ ਸੁੱਖ। ਇੱਕ ਵਾਰੀ ਨਹੀਂ ਦਿਲੋਂ ਪੁੱਛਿਆ ਕਿ ਦੀਦੀ ਤੁਸੀਂ ਸੁਖੀ ਜੇ ਆਪਣੇ ਘਰ? ਅਸੀਂ ਤੇ ਆਪਣੇ ਰਾਮ ਰੌਲੇ ਪਾ ਕੇ ਬਹਿ ਜਾਂਦੇ ਆਣ ਕੇ। ਮੰਮੀ ਜੀ ਨੂੰ ਤਾਂ ਬਸ ਇਹ ਹੁੰਦਾ ਵਾ ਕਿ ਮੈਂ ਸ਼ੰਮੀ ਦੀਆਂ ਚੁਗਲੀਆਂ ਕਰ ਲਾਂ ਇਹਦੇ ਨਾਲ, ਕਿਤੇ ਇਹ ਨਾ ਰਹਿ ਜਾਣ। ਇਹ ਪੁੱਛਿਆ ਜੇ ਕਿ ਧੀਏ ਤੂੰ ਸਹੁਰੇ ਘਰ ਸੁਖੀ ਹੈ ਕਿ ਨਹੀਂ ਸੁਖੀ? ਜੇ ਉਹ ਵਿਚਾਰੀ ਆ ਹੀ ਗਈ ਹੈ ਚਾਰ ਦਿਨ ਤੇ।
ਚੱਲ ਧੀਏ, ਜੋ ਹੋ ਗਿਆ, ਚਲੋ ਠੀਕ ਹੈ, ਹੁਣ ਆਪਾਂ ਇੱਕ ਮਿੱਕ ਹੋ ਕੇ ਰਵਾਂਗੇ।
ਅੱਜ ਤੋਂ ਬਾਅਦ ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਦੀਦੀ ਦਾ ਦਿਲ ਦੁਖਾਉਣ ਵਾਲੀ।
ਹਾਂ, ਹਾਂ। ਨਹੀਂ, ਨਹੀਂ।
ਤੇ ਬਹਿ ਕੇ ਰੋਟੀ ਪਾਣੀ, ਚਾਹ ਪਾਣੀ ਪੀਓ। ਹੁਣ ਮੈਂ ਦੇਨੀ ਤੁਹਾਨੂੰ, ਤੁਸੀਂ ਕਿੱਦਾਂ ਨਹੀਂ ਖਾਣੀ ਭਲਾ।
ਚੱਲ, ਚੱਲ।
ਆਹ ਤੇ ਗੱਲ ਹੋਈ ਨਾ, ਏਦਾਂ ਖੁਸ਼ੀ ਖੁਸ਼ੀ ਰਿਹਾ ਕਰੋ।
ਤੇ ਜੇ ਹੁਣ ਨਾ ਨਾ ਖਾਣਗੇ ਤੇ ਮੈਂ ਤੁਹਾਨੂੰ ਫੋਨ ਕਰੂੰਗੀ।
ਹਾਂ, ਮੈਨੂੰ ਉਸੇ ਵੇਲੇ, ਮੈਂ ਆਣ ਕੇ ਆਪੇ ਕਰ ਲਓ ਇਹਨਾਂ ਨੂੰ।
ਤੁਸੀਂ ਇਹਨਾਂ ਦੀਆਂ ਤਾਂ ਸੁਣ ਲੈਂਦੇ ਜੇ ਨਾ, ਮੈਨੂੰ ਵੀ ਪੁੱਛਿਆ ਕਰੋ ਵੀ ਭਾਬੀ ਕੀ ਗੱਲ ਆ। ਹੁਣ ਪੁੱਛੀਆਂ ਤੁਸੀਂ ਮੈਨੂੰ ਤਾਂ ਪਤਾ ਲੱਗਾ ਨਾ ਫਿਰ।
ਇਹ ਤੇ ਗੱਲ ਹੈਗੀ ਆ, ਜਦੋਂ ਆਪਾਂ ਇੱਕ ਤਰਫ ਦੀ ਗੱਲ ਕਰਾਂਗੇ ਤੇ ਦੂਜਾ ਬੰਦਾ ਆਪੇ ਗਲਤ ਲੱਗਣਾ। ਜੇ ਆਪਾਂ ਦੋਨੋਂ ਸਾਈਡ ਬਹਿ ਕੇ ਇੱਕ ਥਾਂ ਗੱਲ ਕਰਾਂਗੇ ਨਾ, ਫਿਰ ਪਤਾ ਲੱਗੂਗਾ ਕਿ ਦੋਵਾਂ 'ਚ ਗਲਤੀ ਆ ਕਿ ਇੱਕ 'ਚ ਗਲਤੀ ਆ।
ਨਾਲੇ ਵੇਖੋ, ਧੀਆਂ ਆਪਣੇ ਸਹੁਰੇ ਘਰੋਂ ਮਸਾਂ ਟਾਈਮ ਕੱਢ ਕੇ ਆਉਂਦੀਆਂ ਨੇ, ਤੇ ਜੇ ਅਸੀਂ ਉਹ ਆਉਂਦੀਆਂ ਨੇ, ਆਪਣੇ ਘਰ ਦੀਆਂ ਨੂੰਹਾਂ ਧੀਆਂ ਦੀਆਂ ਚੁਗਲੀਆਂ ਉਹਨਾਂ ਨਾਲ ਕਰੀ ਜਾਣ ਡੇ ਆਂ। ਅਸੀਂ ਉਹਨਾਂ ਨੂੰ ਵੀ ਪੁੱਛੀਏ ਕਿ ਧੀਏ ਤੂੰ ਆਪਣੇ ਘਰ ਕਿੱਦਾਂ ਵਾ, ਤੂੰ ਸੁਖੀ ਆਂ ਆਪਣੇ ਘਰ, ਤੇਰੇ ਕਿੱਦਾਂ ਆਉਣੇ ਹੋਏ? ਅਸੀਂ ਤੇ ਆਪਣੇ ਰੋਣੇ ਰੋਣ ਬਹਿ ਜਾਂਦੇ ਆਂ। ਆਪਾਂ ਆਪਣੇ ਘਰ 'ਚ ਸਾਰਾ ਕੁਝ ਆਪ ਵੀ ਠੀਕ ਕਰ ਸਕਦੇ ਆਂ। ਜ਼ਰੂਰੀ ਨਹੀਂ ਕਿ ਉਹ ਸਾਰਾ ਕੁਝ ਨਨਾਣ ਨੇ ਆਣ ਕੇ ਠੀਕ ਕਰਨਾ ਵਾ। ਨਨਾਣ ਵਿਚਾਰੀ ਆਪਣਾ ਘਰ ਸਾਂਭ ਲੇ, ਇੰਨਾ ਬਹੁਤ ਆ। ਇਸ ਕਰਕੇ ਸੱਸਾਂ ਨੂੰ ਵੀ ਚਾਹੀਦਾ ਹੈ ਕਿ ਜਿਹੜੀ ਵੀ ਗੱਲ ਕਰਨੀ ਆਪਣੀਆਂ ਨੂੰਹਾਂ ਨਾਲ ਕਰਨ ਤੇ ਆਪਣਾ ਘਰ ਸਹੀ ਤਰੀਕੇ ਨਾਲ ਰੱਖਣ। ਜਦੋਂ ਨਨਾਣ ਆਵੇ, ਉਹਨੂੰ ਇਹ ਨਾ ਲੱਗੇ ਕਿ ਮੇਰੇ ਪੇਕੇ ਸੁਖੀ ਨਹੀਂ ਹੈਗੇ, ਉਹਨਾਂ ਦੀ ਆਪਸ 'ਚ ਬਣਦੀ ਨਹੀਂ ਹੈ। ਜਿੰਨਾ ਦੁੱਖ ਉਹਨੂੰ ਲੱਗਦਾ ਹੈ ਨਾ ਆਣ ਕੇ, ਓਨਾ ਕਿਸੇ ਨੂੰ ਨਹੀਂ ਲੱਗਦਾ। ਕਿਉਂਕਿ ਧੀਆਂ ਹਮੇਸ਼ਾ ਇਹੀ ਸੋਚਦੀਆਂ ਨੇ ਕਿ ਸਾਡੇ ਪੇਕਿਓਂ ਸਾਨੂੰ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ, ਫੇਰ ਹੀ ਉਹ ਖੁਸ਼ ਹੁੰਦੀਆਂ ਨੇ। ਪਲੀਜ਼ ਮੇਰੀ ਸਟੋਰੀ ਵਧੀਆ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਸਟੋਰੀ ਲੱਗੀ ਸਾਡੀ। ਓਕੇ ਜੀ, ਮਿਲਦੇ ਆ ਨਵੀਂ ਸਟੋਰੀ ਦੇ ਨਾਲ।